ਤਿਆਰ ਤਾਂ ਮੈਂ ਆਏ ਹੋਇਆ ਜਿਵੇਂ ਬਾਈਕਰਸ ਰਾਈਡ ਤੇ ਜਾਂਦੇ ਹੁੰਦੇ ਨੇ, ਗਲਵਜ਼ ਗਲੂਵਜ਼ ਪਾ ਕੇ। ਪਤਾ ਨਹੀਂ ਕਿ ਅੱਜ ਮੈਨੂੰ ਸਵੇਰੇ ਠੰਡ ਹੀ ਚੜ੍ਹ ਗਈ ਸੀਗੀ ਤੇ ਮੈਨੂੰ ਠੰਡ ਲੱਗੀ ਥੋੜ੍ਹੀ ਜਿਹੀ, ਤੇ ਬਾਕੀ ਖੁਸ਼ਕੀ ਜਿਹੀ ਬਹੁਤ ਹੋ ਜਾਂਦੀ ਆ। ਐ ਸਟੋਰੇਜ ਬਹੁਤ ਵਧੀਆ ਇਹਦੇ ਵਿੱਚ ਜੀ। ਪਾਣੀ ਲੀਕ ਤਾਂ ਨਹੀਂ ਕਰਦਾ ਕਿਤੇ ਵਿੱਚ, ਪੇਪਰ ਗਿੱਲੇ ਹੋ ਜਾਣ।
ਬੰਦ ਆ।
ਤੇ ਅੱਜ ਉੱਥੇ ਚੱਲੇ ਜਿੱਥੇ ਮੈਂ ਕਦੇ ਸੋਚਿਆ ਨਹੀਂ ਸੀ ਮੈਨੂੰ ਜਾਣਾ ਪੈਣਾ ਵਾ ਦੁਬਾਰਾ। ਸੋ ਆਪਾਂ ਦੰਦ ਦਿਖਾ ਕੇ ਆਏ ਸੀਗੇ ਜਿਹੜੇ, ਉਹਦਾ ਪੁਰਜਾ ਜਿਹਾ ਬਣ ਕੇ ਆ ਗਿਆ, ਉਹ ਫਿੱਟ ਕਰਵਾਉਣ ਚੱਲੇ ਆ। ਠੰਡ ਐਤਕੀ ਘੱਟ ਪੈ ਰਹੀ ਹੈ, ਪਰ ਫਿਰ ਵੀ ਮੈਂ ਗਲਵਜ਼ ਲੈ ਲਏ। ਮੈਨੂੰ ਅੱਜ ਕੱਲ੍ਹ ਤਾਂ ਬਹੁਤ ਗਰਮੀ ਹੋ ਗਈ ਸੀ, ਅੱਜ ਮੌਸਮ ਫਿਰ ਵੀ ਠੰਡਾ, ਹਵਾ ਚੱਲਦੀ ਹੈ। ਮੈਂ ਤੇ ਮੈਂ ਵੀ ਨਹੀਂ ਜਾਣਾ, ਚਲੋ ਚੱਲੀਏ। ਵੈਸੇ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਸੀਗਾ ਵੀ ਵੀਡੀਓ ਬਣਾਉਣ ਲੱਗੇ ਤੁਸੀਂ ਤਾਂ ਜਿਹੜੀ ਤਾਰ ਲਾਈ ਹੈ ਲਾ ਲਿਆ ਕਰੋ, ਇਹ ਰਿਮੂਵੇਬਲ ਆ ਸਟਾਪਰ ਜਿਹਾ, ਵੀ ਤੁਹਾਡੀ ਵੋਇਸ ਕਲੀਅਰ ਨਹੀਂ ਆਉਣੀ ਹੈਗੀ ਤੇ ਤੁਸੀਂ ਸੁਣ ਹੀ ਸਕਦੇ ਹੋਵੋਗੇ ਵੀ ਮੈਂ ਸ਼ਬਦਾਂ ਦਾ ਉਚਾਰਨ ਸਹੀ ਨਹੀਂ ਕਰ ਰਿਹਾ ਹੈਗਾ।
ਹੈ ਕਰੇ।
ਉਹ ਕਹਿੰਦੇ ਅੱਜ ਤੁਹਾਡੀ ਜੇ ਸਪੀਚ ਤੀਹ ਚਾਲੀ ਪਰਸੈਂਟ ਆ ਤਾਂ ਕੱਲ੍ਹ ਨੂੰ ਇਹ ਸੱਤਰ ਪਰਸੈਂਟ ਤੱਕ ਹੋ ਜਾਊਗੀ ਤੇ ਹੌਲੀ ਹੌਲੀ ਇੰਪਰੂਵ ਹੋਈ ਜਾਊਗੀ, ਕਿਉਂਕਿ ਮੈਨੂੰ ਆਦਤ ਨਹੀਂ ਹੈਗੀ ਨਾ ਸਟਾਪਰ ਲਾਉਣ ਦੀ।
ਤਾਰ ਨਾਲ ਵੀ ਐਂ ਹੁੰਦਾ ਜੀ, ਜਦੋਂ ਤਾਰ ਪਾਉਣੇ ਆ।
ਹੂੰ ਕਿਉਂਕਿ ਇਹਨੇ ਮੇਰੀ ਜੀਭ ਦੀ ਮੂਵਮੈਂਟ ਰੋਕਤੀ। ਮੈਂ ਹੁਣ
ਹੂੰ ਹੱਥ ਸਾਫ਼ ਕਰਕੇ ਲਾਉਣਾ ਆ।
ਆਹ ਸਵਾਦ ਚੀਜ਼ ਆ ਇਹ, ਮੇਰੀ ਜੀਭ ਨੂੰ ਰੋਕਦਾ ਵਾ, ਸਟਾਪ ਕਰ ਦਿੰਦਾ ਵਾ। ਉਹਦੇ ਕਰਕੇ ਜੀਭ ਅੱਗੇ ਤੱਕ ਜਾਂਦੀ ਨਹੀਂ ਹੈਗੀ, ਵੀ ਪੁਸ਼ ਨਹੀਂ ਕਰਦੀ ਹੈਗੀ। ਉਹ ਕਹਿੰਦੇ ਵੀ ਅੱਸੀ ਨੱਬੇ ਪਰਸੈਂਟ ਇਹੀ ਪ੍ਰੋਬਲਮ ਹੁੰਦੀ ਆ, ਤੇ ਜੇ ਇਹ ਨਾ ਵੀ ਹੋਊ ਤਾਂ ਵੀ ਤੁਹਾਡੇ ਦੰਦ ਤੁਹਾਨੂੰ ਫੀਲ ਹੋਊਗਾ ਵੀ ਅੰਦਰ ਨੂੰ ਆਉਣਗੇ। ਤੇ ਡਾਕਟਰ ਸਾਹਿਬ ਬਹੁਤ ਵਧੀਆ ਨੇ। ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਕਿਉਂਕਿ ਅੱਜ ਜਾਮ ਜੂਮ ਜੇ ਵੀ ਲੱਗੇ ਹੋਏ ਸੀ ਥੋੜ੍ਹੇ ਜਿਹੇ। ਇਹਨੂੰ ਮੈਂ ਹਾਲੇ ਚੰਗੀ ਤਰ੍ਹਾਂ ਲਾਉਣਾ ਸਿੱਖਣਾ ਵਾ। ਉਹ ਮੈਂ ਸ਼ੀਸ਼ੇ 'ਚ ਦੇਖ ਕੇ ਲਾ ਰਿਹਾ ਸੀ ਕਿ ਜਿਹੜੇ ਸੂਏ ਨੇ ਉਹ ਤੋਂ ਬਾਅਦ ਇੱਕ ਦੰਦ ਆ, ਉਹਦਾ ਅਗਲੀ ਜਾੜ ਦੇ ਵਿੱਚ ਇਹ ਫਸਦਾ ਵਾ। ਮੈਨੂੰ ਐਂ ਸੀ ਕਿਤੇ ਬਹੁਤ ਔਖਾ ਹੋਊਗਾ ਵੀ ਕੁਛ ਗ੍ਰਾਈਂਡ ਗਰੂਈਂਡ ਨਾ ਕਰਨਾ ਪਵੇ, ਪਰ ਟੈਕਨੋਲੋਜੀ ਇੰਨੀ ਵਧੀਆ ਹੋ ਗਈ, ਪਹਿਲਾਂ ਤੋਂ ਹੀ ਆਉਂਦਾ ਤਾਂ ਫਿਰ ਬਹੁਤ ਪੁਰਾਣੀ ਗੱਲ ਆ। ਟੈਕਨੋਲੋਜੀ ਦੀ ਵੀ ਉੱਥੇ ਅੱਜ ਗੱਲਾਂ ਕਰਦੇ ਡਾਕਟਰ ਸਾਹਿਬ ਵੀ ਹੁਣ ਨਵੇਂ ਤਰੀਕੇ ਨਾਲ ਕਿਵੇਂ ਦੰਦਾਂ ਨੂੰ ਸਿੱਧਾ ਕਰਨੇ ਵਾਲਾ ਟਰੀਟਮੈਂਟ ਆ। ਉਹਦੇ ਵਿੱਚ ਜਿਹੜੀਆਂ ਬ੍ਰੇਸਿਸ ਲਾਉਂਦੇ ਸੀ ਉਹ ਕੱਸ ਕੇ ਉਹ ਵਾਲੀਆਂ ਨਹੀਂ ਹੈਗੀਆਂ, ਜਿਹੜੀਆਂ ਪਲਾਸਟਿਕ ਜਿਹੀ ਦੀਆਂ ਹੁੰਦੀਆਂ ਨੇ ਉਹ ਲੱਗ ਜਾਂਦੀਆਂ ਨੇ। ਉਹਨਾਂ ਨੇ ਮੈਨੂੰ ਇੱਕ ਕੇਸ ਦਿਖਾਇਆ, ਉਹਨਾਂ ਕੋਲ ਸੀਗਾ ਚੌਂਤੀ ਬ੍ਰੇਸਿਸ ਦੇ ਸੈੱਟ ਬਣੇ ਉਹਨਾਂ ਦੇ, ਪੰਦਰਾਂ ਪੰਦਰਾਂ ਦਿਨਾਂ ਬਾਅਦ ਚੇਂਜ ਹੁੰਦੀਆਂ ਸੀਗੀਆਂ। ਦੰਦ ਬਿਲਕੁਲ ਹੀ ਖਰਾਬ ਸੀਗੇ ਤੇ ਉਹਨੇ ਦੰਦ ਬਿਲਕੁਲ ਠੀਕ ਕਰਤੇ। ਉਹ ਤੁਹਾਡੀ ਥ੍ਰੀ ਡੀ ਸਕੈਨ ਕਰਦੇ ਨੇ ਦੰਦਾਂ ਦੀ, ਉਸ ਹਿਸਾਬ ਨਾਲ ਫਿਰ ਇੱਕ ਪ੍ਰੋਗਰਾਮ ਬਣਦਾ ਵਾ। ਟਰੀਟਮੈਂਟ ਥੋੜ੍ਹਾ ਜਿਹਾ ਮਹਿੰਗਾ ਵਾ ਉਹਦੇ ਵਿੱਚ, ਪਰ ਪੇਨ ਨਹੀਂ ਹੋਊਗੀ ਤੁਹਾਨੂੰ, ਥੋੜ੍ਹਾ ਰਿਲੈਕਸ ਫੀਲ ਕਰੇਂਗੇ ਉਹ। ਤੇ ਹੋਰ ਜਿਵੇਂ ਉਹ ਤਾਂ ਫਿਰ ਕੱਸਣੇ ਪੈਂਦੇ ਨੇ, ਪੰਦਰਾਂ ਦਿਨਾਂ ਬਾਅਦ ਤੁਹਾਡੀ ਰਿਮੂਵ ਹੋ ਜਾਣੀ। ਉਹ ਉਹ ਦਿਖਾਇਆ ਬਹੁਤ ਘੈਂਟ ਚੀਜ਼ ਸੀ ਵੀ ਉਹ ਹੌਲੀ ਹੌਲੀ ਦੰਦਾਂ ਦੀ ਸ਼ੇਪ ਚੇਂਜ ਕਿਵੇਂ ਹੁੰਦੀ ਜਾਂਦੀ ਆ। ਤੇ ਬ੍ਰੇਸਿਸ ਤੇ ਉਹ ਇਹ ਚੀਜ਼ਾਂ ਦੇ ਸਪੈਸ਼ਲਿਸਟ ਨੇ। ਤੇ ਆਪਾਂ ਫੋਨ ਨੰਬਰ ਮੈਂਸ਼ਨ ਕਰ ਦਿੰਦੇ ਆ ਸਕਰੀਨ ਤੇ, ਤੁਸੀਂ ਕੰਟੈਕਟ ਕਰ ਲਿਓ, ਪਰ ਪਲੀਜ਼ ਸੀਰੀਅਸ ਇਨਕੁਆਰੀ ਇਹ ਕੰਟੈਕਟ ਕਰਿਓ ਵੀ ਜਿਹਨਾਂ ਦੀ ਸੀਰੀਅਸ ਇਨਕੁਆਰੀ ਹੋਵੇ, ਕਿਉਂਕਿ ਉਹ ਬਹੁਤ ਬਿਜ਼ੀ ਹੁੰਦੇ ਨੇ। ਵੈਸੇ ਉਹ ਮੈਨੂੰ ਲੱਗਦਾ ਫਰੀਦਕੋਟ ਹਸਪੀਟਲ ਹੁੰਦੇ ਨੇ, ਉੱਦਾਂ ਵਿੱਚ ਵਿੱਚ ਹਫ਼ਤੇ ਦੇ ਵਿੱਚ ਕਦੇ ਕਿਤੇ ਕਦੇ ਕਿਤੇ ਚਲੀ ਜਾਂਦੇ ਨੇ ਟਰੀਟਮੈਂਟ ਵਾਸਤੇ। ਮੈਕ ਤੇ ਦੰਦ ਉਹਨਾਂ ਨੇ ਠੀਕ ਕੀਤੇ ਸੀਗੇ। ਲਾਸਟ ਵੀਡੀਓ 'ਚ ਵੀ ਜਦ ਮੈਕ ਦੇ ਦੰਦ ਠੀਕ ਹੋਏ ਸੀ, ਆਪਾਂ ਵੀਡੀਓਜ਼ ਪਾਈਆਂ ਸੀ, ਉਹਨਾਂ ਨੂੰ ਕੁਛ ਸਬਸਕ੍ਰਾਈਬਰ ਨੇ ਜਦ ਕੰਟੈਕਟ ਕੀਤਾ ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਤੁਸੀਂ ਕਰ ਲਿਓ ਕੰਟੈਕਟ। ਕਹਿੰਦੇ ਘੱਟੋ ਘੱਟ ਛੇ ਮਹੀਨੇ ਲਾਉਣੀ ਆ ਤੇ ਵੀਹ ਘੰਟੇ ਦਾ ਕੋਸ਼ਿਸ਼ ਕਰਨੀ ਵੀ ਜ਼ਿਆਦਾ ਤੋਂ ਜ਼ਿਆਦਾ ਟਾਈਮ ਲਾ ਕੇ ਰੱਖਣੀ ਆ। ਫੂਡ ਖਾਣ ਟਾਈਮ ਲਾ ਕੇ ਫੇਰ ਖਾਣਾ ਵਾ, ਫਿਰ ਸਾਫ਼ ਕਰਕੇ ਫੇਰ ਲਾ ਲੈਣੀ ਆ। ਤੇ ਨਾਲ ਮੈਨੂੰ ਇੱਕ ਡੱਬੀ ਵੀ ਕੈਰੀ ਕਰਨੀ ਪੈਣੀ ਆ ਜਿਹਦੇ ਵਿੱਚ ਮੈਂ ਇਹਨੂੰ ਸਾਂਭ ਕੇ ਰੱਖੂੰਗਾ। ਹੁਣ ਮੈਨੂੰ ਇਹ ਦੇਖ ਕੇ ਕਿਤੇ ਲਾਉਣੀ ਵੀ ਪੈਣੀ ਆ ਦੁਬਾਰਾ।
ਕੌਲੀ ਚ ਰੱਖ ਦਿਓ ਕਿਆ।
ਹਾਂ, ਤੇ ਇੱਕ ਚੀਜ਼ ਤਾਂ ਰਹਿ ਗਈ ਸੀ ਦਿਖਾਉਣੀ, ਮੈਂ ਦੁਬਾਰਾ ਲਾ ਲਿਆ, ਬੜੇ ਸੌਖੇ ਲੱਗੇ ਆ। ਮੇਰੇ ਉੱਪਰਲੇ ਦੰਦ ਨੇ, ਐਂ ਲੱਗਦਾ ਮੈਂ ਕਿਸੇ ਦਾ ਸਕੈਲਟਨ ਹੁੰਦਾ, ਬਟ ਉਹ ਇੱਦਾਂ ਮੋਲਟ ਦਿੱਤਾ ਸੀ, ਉਹ ਤਾਂ ਲੋੜ ਨਹੀਂ ਸੀ, ਪਰ ਮੈਂ ਡਾਕਟਰ ਸਾਹਿਬ ਤੋਂ ਲੈ ਆਇਆ। ਉਹ ਕਹਿੰਦੇ ਤੁਹਾਡੇ ਉੱਪਰਲੇ ਦੰਦ ਵੀ ਥੋੜ੍ਹਾ ਜਿਹਾ ਗੈਪ ਆ, ਮਾਈਨਰ ਜਿਹਾ। ਪਰ ਦੇਖੋ ਐਨ ਸੋਲਾਂ ਹੈ ਪੂਰੇ, ਇਹ ਵਧੀਆ ਹੈਲਦੀ ਦੰਦ ਨੇ ਉਹਨਾਂ ਦਾ। ਦੇਖ ਕੇ ਡੋਰ ਨਾ ਨਿਕਲ ਜਾਵੇ
ਥੋੜਾ ਰੱਖ ਕੇ ਛੱਡਣਾ ਇੰਨਾ।
ਛੱਡੋ ਨਾ ਇੰਨਾ।
ਥੱਲੇ। ਡੋਰ ਕਿੰਨੀ ਕੁ ਪਈ ਆ?
ਪਹਿਲਾਂ ਇਹ ਉਹ ਹੋਰ ਆ ਮੰਮੀ, ਉਹ ਉਹ ਹੋਰ ਆ, ਉਹ ਹੋਰ ਆ।
ਬਹੁਤ ਡੋਰ ਆ। ਛੱਡ ਨਾ, ਰੁਕ ਜਾ। ਉਲਝ ਗਈ ਸਾਰੀ।
ਮਸਾਂ ਸਾਡੇ ਘਰੇ ਮੂਸੇ ਵਾਲਾ ਆਇਆ ਸੀ, ਡਾ ਤਾਂ ਫੇਰ।
ਆਪਣੇ ਆਪੇ ਜਾਈ ਜਾਂਦਾ, ਜਿਵੇਂ ਮੂਸੇ ਵਾਲੇ ਕਹਿੰਦੇ ਨਹੀਂ ਸੀ ਉੜਿਆ ਸੀ, ਚੜਾਈ ਹੋਈ ਸੀ। ਆਹ ਹੈ ਆ ਡੋਰ ਇਹਦੇ ਨਾਲ ਹੀ ਆਈ ਹੋਈ ਆ, ਬਹੁਤ ਜ਼ਿਆਦਾ ਫਸ ਗਈ।
ਰਹਿਣ ਦੋ, ਹੱਥ 'ਚ ਨਾ ਵੱਜ ਜਾਵੇ। ਬਸ ਕਰੋ, ਬਹੁਤ ਉੱਡ ਗਿਆ ਇਹ। ਉੱਡ ਇਹ ਉੱਡ ਕਿਵੇਂ ਗਿਆ?
ਜਾਣ ਦੇ ਹੁਣ, ਆਪਾਂ ਕੀ ਕਰਨਾ, ਉੱਚਾ ਕਰਕੇ ਮੈਂ ਛੱਡ ਦਿੰਦਾ। ਮੈਂ ਕਹਿੰਦਾ
ਮੈਂ ਤਾਂ ਪਹਿਲਾਂ ਫੜ ਕੇ ਲਿਆਈ ਸੀ ਕਿਸੇ ਦੇ ਘਰ।
ਇਹ ਜਾ ਡੋਰ ਬਣ ਗਈ।
ਉੱਡ ਗਿਆ, ਉੱਡ ਗਿਆ। ਹਵਾ ਹੀ ਬੜੀ ਸੋਹਣੀ ਆ। ਅਸੀਂ ਨਾ ਇਹ ਕੰਮ ਕਦੇ ਕਰੇ ਆ ਨਾ ਕਰਨੇ ਆ, ਅਸੀਂ ਕਦੇ ਨਹੀਂ ਚੜਾਇਆ।
ਯਾਰ ਕੱਢ ਦੇ ਪਲੀਜ਼, ਹੋਰ ਵਧਾ ਦੂੰਗਾ ਮੈਂ।
ਨਾ ਸਿੰਘ ਸਾਹਿਬ, ਮੈਂ ਹੱਕ 'ਚ ਹੀ ਨਹੀਂ ਇਹ ਕੰਮ ਦੇ।
ਜਦੋਂ ਮੈਂ ਖਾਣਾ ਪੀਣਾ ਹੁੰਦਾ ਕੁਛ, ਉਸ ਟਾਈਮ ਮੈਂ ਤਾਰ ਲਾਹ ਲੈਂਦਾ ਵਾਂ। ਤੇ ਆਪਣੀ ਬੀਟਰੂਟ ਦੇ ਲਾਸਟ ਬੈਚ ਦੀ ਲਾਸਟ ਕੰਜੀ ਆ ਇਹ, ਇਹ ਤੋਂ ਬਾਅਦ ਇਹ ਮੁੱਕ ਜਾਣੀ ਆ। ਤੇ ਮੈਂ ਹੀ ਪੀਂਦਾ ਮੋਸਟਲੀ। ਬੜੇ ਘੈਂਟ ਛਾਲਾਂ ਜਿਹੀਆਂ ਮਾਰਦੀ ਅੱਜ। ਪਿਛਲੀ ਵਾਰ ਬਹੁਤ ਜ਼ਿਆਦਾ ਸਵਾਦ ਬਣੀ ਸੀ, ਐਤਕੀ ਥੋੜ੍ਹੀ ਘੱਟ ਸਵਾਦ ਲੱਗੀ ਮੈਨੂੰ, ਪਤਾ ਨਹੀਂ ਕਿਉਂ, ਪਤਾ ਨਹੀਂ ਪੀਣ ਲੱਗ ਗਏ ਹੁਣ ਤਾਂ ਆਦਤ ਪੈ ਗਈ। ਘੈਂਟ ਹੁੰਦਾ, ਟੈਂਗੀ ਜਿਹਾ ਫਲੇਵਰ ਹੁੰਦਾ, ਘੈਂਟ ਲੱਗਦੀ ਆ ਬਹੁਤ। ਤੇ ਠੰਡ ਨਾਲ ਆਪਣੇ ਕੁਝ ਬੂਟੇ ਜਿਹੇ ਵੀ ਮਰ ਗਏ ਥੋੜ੍ਹਾ, ਡੈਡੀ ਕਰਕੇ ਵੀ। ਅਸੀਂ ਹਜ਼ੂਰ ਸਾਹਿਬ ਸੀਗੇ, ਉਸ ਤੋਂ ਬਾਅਦ ਡੈਡੀ ਦਾ ਆਪਰੇਸ਼ਨ ਹੋਇਆ, ਧਿਆਨ ਜਿਹਾ ਵੀ ਨਹੀਂ ਦੇ ਹੋਇਆ ਇੰਨਾ, ਮੰਮੀ ਵੀ ਬਿਜ਼ੀ ਰਹਿੰਦੇ ਨੇ। ਤੇ ਕੁਛ ਬੂਟੇ ਤਾਂ ਸੁੱਕ ਗਏ, ਤਿੰਨ ਚਾਰ ਤਾਂ ਜਮਾਂ ਹੀ ਗਮਲੇ ਖਤਮ ਹੋ ਗਏ। ਪਰ ਇੱਕ ਟਮਾਟਰ ਉਹਦੇ ਕਿਸੇ 'ਚ ਆਪਣੇ ਆਪ ਹੀ ਉੱਗਿਆ ਸੀ, ਪਿੱਛੋਂ ਮਿੱਟੀ ਲਿਆਂਦੀ ਸੀਗੀ, ਉਹ ਫਿਰ ਮੰਮੀ ਨੇ ਪੱਟ ਕੇ ਗਮਲੇ 'ਚ ਲਾ ਤਾ। ਦੇਖਦੇ ਹਾਂ ਉਹਨੂੰ ਹੁਣ ਟਮਾਟਰ ਲੱਗਦੇ ਆ ਕਿ ਨਹੀਂ। ਹਾਲਾਂਕਿ ਗਮਲਾ ਤਾਂ ਛੋਟਾ ਜਿਹਾ ਹੀ ਆ, ਪਰ ਹੋਪਫੁਲੀ ਲੱਗ ਜਾਣਗੇ। ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਪਿੱਛੇ ਬੈਕਯਾਰਡ ਦੇ ਵਿੱਚ ਤੇ ਪੱਟ ਕੇ ਲਿਆਉਂਦੇ ਹਾਂ ਇੱਕ ਗੰਨਾ। ਅਰਜ਼ ਕੀਆ ਹੈ, ਮਨ ਨੂੰ ਆ ਜਾਂਦੀ ਆ ਚੱਸ, ਪੀ ਕੇ ਗੰਨੇ ਦਾ ਰਸ, ਬਿਮਾਰੀਆਂ ਜਾਂਦੀਆਂ ਨੇ ਨੱਸ, ਨਿਕਲ ਗਈ ਖੰਨੇ ਵਾਲੀ ਬੱਸ, ਮੇਰੀ ਮੰਮੀ ਮਹਿਕਦੀ ਲੱਗਦੀ ਆ ਸੱਸ, ਜੇ ਜ਼ਿੰਦਗੀ 'ਚ ਪਈ ਹੋਵੇ ਘੜਮੱਸ ਤਾਂ ਕਰੋ ਹਰੀ ਜੱਸ। ਮੈਂ ਤਾਂ ਠੀਕ ਠਾਕ ਆ, ਹੁਣ ਤੂੰ ਦੱਸ।
ਸ਼ਬਦ ਤੇ ਮੇਰੇ ਕੋਲ ਵੀ ਸੀ,
ਮੈਨੂੰ ਮੈਨੂੰ ਮੁਸ਼ਾਇਰੇ ਵਾਲਿਆਂ ਨੇ ਬੁਲਾ ਕੇ ਕੁੱਟਣਾ ਕਿਸੇ ਦਾ।
ਸ਼ਬਦ ਤਾਂ ਮੇਰੇ ਕੋਲ ਵੀ ਸੀ, ਜੇ ਮੈਂ ਬੋਲ ਦਿੰਦੀ। ਬੋਲਣੇ ਵਾਲਾ ਨਹੀਂ ਪਰ ਇਹ ਇਹ ਅੱਜ ਕੱਲ ਕੀ ਆ, ਜੋ ਮਰਜ਼ੀ ਲਿਖ ਦੋ, ਮੁੜ ਕੇ ਖੁੱਲੀ ਕਵਿਤਾ ਕਹਿ ਦੋ।
ਇਹ ਮੇਰੀ ਤਾਂ ਖੁੱਲੀ ਨਹੀਂ ਸੀ, ਇਹ ਤਾਂ ਰਾਈਮ ਕਰਦੀ ਆ ਸਾਰਾ ਕੁਝ ਤਾਂ ਉਹ ਸੀਗਾ।
ਉਹੀ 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 ਬਿਨਾਂ ਗੱਲੋਂ ਬਿਨਾਂ ਗੱਲੋਂ ਉਹ ਕਰਕੇ ਲਿਖ ਦਿੰਦੇ ਨੇ ਖੁੱਲੀ ਕਵਿਤਾ, ਉਹੀ ਕਿਤਾਬਾਂ ਲਿਖੀ ਜਾਂਦੇ ਨੇ ਕਵਿਤਾ ਦੀਆਂ ਅੱਜ ਕੱਲ।
ਹੁਣ ਤਾਂ ਮੈਂ ਕਈ ਸ਼ਬਦ ਹੋਰ ਨਹੀਂ ਜੋੜੇ ਹੈਗੇ। ਮੈਂ, ਮੰਮੀ, ਡੈਡੀ ਤਾਂ ਹੁਣ ਚਲੋ ਉਹ ਨੇ, ਚਾਚੀ, ਅਸੀਂ ਰੋਜ਼ ਲਗਭਗ ਕੋਸ਼ਿਸ਼ ਕਰਦੇ ਹਾਂ ਵੀ ਇੱਕ ਅੱਧਾ ਗੰਨਾ ਸਿੱਟ ਲਈਏ।
ਤੇ ਹੁਣ ਤਾਂ ਊਂ ਤਾਂ ਮੇਰੇ ਦੰਦ ਥੋੜ੍ਹੇ ਜਿਹੇ ਤਾਰਾਂ ਲਾਈਆਂ ਕਰਕੇ ਨਾ ਮੈਨੂੰ ਫੀਲ ਹੋਇਆ ਵੀ ਮਾੜੇ ਜਿਹੇ ਦੰਦ ਦੰਦਾਂ ਦੇ ਅੰਦਰ ਨੂੰ ਪ੍ਰੈਸ਼ਰ ਪਿਆ ਵਾ, ਤੇ ਮਾੜਾ ਜਿਹਾ ਹੀ ਹੋਇਆ, ਦੇਖਣ ਨੂੰ ਨਹੀਂ ਲੱਗਦਾ ਪਰ ਮੈਨੂੰ ਫੀਲ ਹੋਇਆ ਹਨਾ, ਪਤਾ ਨਹੀਂ ਉਦਾਂ ਹੀ ਹੋਇਆ ਵੀ ਇੰਨੀ ਦੇਰ ਤਾਰ ਲਾ ਕੇ ਰੱਖੀ, ਤੇ ਥੋੜ੍ਹੇ ਜਿਹੇ ਦੰਦਾਂ ਤੇ ਸ਼ਾਇਦ ਅਸਰ ਹੋਵੇ, ਪਰ ਕੋਈ ਗੱਲ ਨਹੀਂ ਹੈਗੀ, ਆਪਣੇ ਦੰਦ ਹੈਗੇ ਨੇ ਹਲੇ ਮਜ਼ਬੂਤ।
ਸਿੰਘ ਸਾਹਿਬ ਕਲਾੜੀ ਤੇ ਲੈ ਜਾਓ। ਸਿੰਘ ਸਾਹਿਬ ਕਲਾੜੀ ਤੇ ਚੱਲੀਏ ਅੱਜ।
ਅੱਜ ਤਾਂ ਟਾਈਮ ਨਹੀਂ ਹੈਗਾ, ਬਹੁਤ ਬਿਜ਼ੀ ਹਾਂ ਮੈਂ, I'm very busy busy schedule.
ਕੀ ਕਰਨਾ? ਹੂੰ, ਕੁਛ ਨਹੀਂ ਕਰਨਾ, Laptop ਚਲਾਉਣਾ ਬੈਠ ਕੇ।
ਓਕੇ ਗਾਇਸ, ਆਪਾਂ ਹੁਣ ਤੁਹਾਨੂੰ ਗੰਨਾ ਚੂਪ ਕੇ ਦਿਖਾਉਂਦੇ ਆ। ਕਈ ਬੰਦੇ ਤਾਂ ਵਿਚਾਰੇ ਅੱਜ ਕੱਲ੍ਹ ਉਹ ਵੀ ਨਹੀਂ ਕਰ ਸਕਦੇ, ਇਹਨਾਂ ਦੇ ਦੰਦ ਕਮਜ਼ੋਰ ਨੇ।
ਤਾਂ ਹੀ ਕਿਹਾ ਕਲਾੜੀ ਤੇ ਲੈ ਜਾ, ਮੰਨਦੇ ਹੀ ਨਹੀਂ, ਤਰਸ ਹੀ ਨਹੀਂ ਕਰਦੇ।
ਉਹ ਵੈਸੇ ਮੈਂ ਹੈਗਾ ਵੱਧ ਰਸ ਪੀਣ ਦੇ ਹੱਕ 'ਚ, ਇੱਕ ਉਹ ਵੱਧ ਵੀ ਨਿਕਲ ਆਉਂਦਾ ਵਾ, ਇੱਕ ਉਹ 'ਚ ਫਿਰ ਦੰਦਾਂ 'ਚ ਇਹਦੇ ਨਾਲ ਛਿੱਲੇ ਵੀ ਜਾਂਦੇ ਨੇ, ਮਾੜਾ ਜਿਹਾ ਮੂੰਹ ਜੀਭ ਛਿੱਲੀ ਵੀ ਜਾਂਦੀ ਆ।
ਸਿੰਘ ਸਾਹਿਬ ਤੁਸੀਂ ਮੈਨੂੰ, ਮੇਰਾ ਦਾਦਾ ਮੈਨੂੰ ਮੂੰਹ ਨਾਲ ਛਿੱਲ ਕੇ ਪੋਰੀ ਦਿੰਦਾ ਹੁੰਦਾ ਸੀ।
ਮੈਂ ਤੈਨੂੰ ਰੋਜ਼ ਦਸ ਕੱਢ ਕੇ ਦੇ ਦੂੰ ਐਂ ਕਰਕੇ।
ਨਹੀਂ, ਮਤਲਬ ਵੀ ਉਹ ਛਿੱਲ ਕੇ ਮੈਨੂੰ ਦੇ ਦਿੰਦਾ ਸੀ, ਫਿਰ ਮੈਂ ਚੂਸ ਲੈਂਦੀ ਹੁੰਦੀ ਸੀ। ਮੇਰੇ ਦਾਦੇ ਦੇ ਦੰਦ ਐਂਡ ਤੱਕ ਐਨ ਘੈਂਟ ਰਹੇ ਨੇ।
ਜਿਹੜਾ ਦਾਦਾ ਸੀ ਨਾ
ਚੁਰਾਸੀ ਸਾਲ ਦੀ ਉਮਰ ਤੱਕ ਐਨ ਵਧੀਆ ਦੰਦ ਸੀਗੇ।
ਦਸ ਚੁਰਾਸੀ ਸਾਲ ਦਾ ਸੀਗਾ।
ਹਾਂਜੀ, ਪਤਾ ਨਹੀਂ ਹੁਣ ਮੇਰੀ ਉਮਰ ਦਾਦੇ ਤੇ ਜਾਂਦੀ ਹੈ ਕਿ ਦਾਦੀ ਤੇ। ਇਹ ਬੰਦੇ ਨੂੰ ਰੱਬ ਦਾ ਧੰਨਵਾਦ ਹੀ ਕਰਨਾ ਚਾਹੀਦਾ ਜਿਹਨੂੰ ਵਧੀਆ ਦੰਦ ਬਖਸ਼ੇ ਆ। ਮਾਣ ਵੀ ਨਹੀਂ ਕਰਨਾ ਚਾਹੀਦਾ ਪਰ ਬੰਦੇ ਨੂੰ ਆਪਦੇ ਦੰਦਾਂ ਦਾ। ਇਹ ਸਿੰਘ ਆ ਸਿੰਘ ਸਾਹਿਬ ਅੱਗੇ ਨਾ ਮੈਨੂੰ ਲੱਗਦਾ ਉਹ ਪੋਰੀਆਂ ਜਿਹੀਆਂ ਲੰਬੀਆਂ ਹੁੰਦੀਆਂ ਸੀਗੀਆਂ, ਇਹ ਛੋਟੀਆਂ ਨੇ।
Let's go guys. ਫਿਰ ਵੈਰਾਈਟੀਆਂ ਨੇ ਗੰਨੇ ਦੀਆਂ ਬਦਲਦੀਆਂ ਰਹਿੰਦੀਆਂ ਨੇ। ਇੱਕ ਚਣ ਗੰਨਾ ਆਉਂਦਾ ਕਹਿੰਦੇ ਪਤਲਾ ਜਿਹਾ, ਉਹ ਬਹੁਤ ਵਧੀਆ ਹੁੰਦਾ।
ਇਹ ਮੈਂ ਉਹ ਮੈਨੂੰ ਛਿੱਲ ਛਿੱਲ ਕੇ ਦੇ ਦਿੰਦੇ ਸੀਗੇ, ਮੈਂ ਚੱਬ ਲੈਂਦੀ ਸੀ।
ਆਹ ਯਾਰ ਟਮਾਟਾ ਗਾਹ ਪਾਈ ਜਾਂਦਾ ਵਾ, ਇਹ ਕੰਟਰੋਲ ਹੀ ਨਹੀਂ ਹੋ ਰਿਹਾ ਹੈਗਾ, ਇੰਨਾ ਵੱਧ ਗਿਆ ਕਿ ਡੈਡੀ ਨੇ ਆਲੇ ਦੁਆਲੇ ਵਾਲਾ ਕੁਛ ਲਾਇਆ ਹੋਇਆ ਵਾ।
ਡੈਡੀ ਨੇ ਡੈਡੀ ਨੂੰ ਰੋਕਿਆ ਸੀ, ਮੂਲੀਆਂ ਸਾਰੀਆਂ ਘੇਰਾ ਪਾਤਾ ਇਹਨਾਂ ਨੂੰ।
ਹਾਂ ਨਹੀਂ, ਇਹ ਤੇ ਬਹੁਤ ਜ਼ਿਆਦਾ ਇੱਧਰ ਕਿੰਨੇ ਲੱਗੇ ਦੁਬਾਰਾ, ਇਹ ਤਾਂ ਤੋੜੇ ਵੀ ਨੇ, ਘੱਟੋ ਘੱਟ ਵੀ ਇਹਦੇ ਤੇ ਦਸ ਪੰਦਰਾਂ ਟਮਾਟਰ ਲੱਗੇ ਹੋਏ ਨੇ ਇਸ ਟਾਈਮ।
ਇਹ ਮੂਲੀਆਂ ਪੱਟ ਦਿੰਨੇ ਆ ਆਪਾਂ। ਹੁਣ ਕਿਤੇ ਡੈਡੀ ਨੇ ਪਿੱਛੇ ਆਉਣਾ।
ਹਾਂ ਡੈਡੀ ਨੇ ਕਿਹੜਾ ਪਿੱਛੇ ਨਾਲ ਵੜ ਦਿੰਦੇ ਆ ਤੇ ਅੱਕ ਰੋਸ਼ਨ ਦਿਓ। ਆਹ ਵਧੀਆ ਪਿਆ ਸੀ ਗੰਨਾ ਜਿਹੜਾ ਪੱਟ ਕੇ ਲਿਆਇਆ ਉਹ, ਹੁਣ ਉਹ ਜਿਹੜਾ ਮੈਂ ਪੱਟ ਕੇ ਲਿਆਇਆ ਉਹ ਚੁੱਕ ਲੂਗਾ।
ਪਰ ਨਿਕੰਮਾ ਸੀ।
ਤੇ ਕੱਲ੍ਹ ਠਾਕੁਰ ਸਿੰਘ ਨਾਲ ਗੱਲ ਹੋਈ ਸੀ ਫੋਨ ਤੇ, ਉਹਦਾ ਫੋਨ ਆ ਜਾਂਦਾ ਹੁੰਦਾ ਕੈਨੇਡਾ ਦੇ ਸਮਾਚਾਰ ਦੇਣ ਨੂੰ। ਉਹ ਕਹਿੰਦਾ ਯਾਰ ਜਮਾਂ ਹੀ ਸਰਿਆ ਪਿਆ ਸੀ ਕਿਤੇ, ਕਹਿੰਦਾ ਕੰਮ ਤੇ ਗਏ ਸੀਗੇ, ਕਹਿੰਦਾ ਬੰਦਾ ਇੰਨਾ ਔਖਾ ਕੰਮ ਕਰਦਾ ਮਸਾਂ, ਇੰਨੀ ਠੰਡ ਦੇ ਵਿੱਚ ਜੀਅ ਨਹੀਂ ਕਰਦਾ ਹੁੰਦਾ ਜਾਣ ਨੂੰ। ਅੰਦਰੋਂ ਜਦੋਂ ਗਏ ਦਸ ਪੰਦਰਾਂ ਮਿੰਟ ਲਈ ਇਹ ਗਏ, ਡਰਾਈਵੇ ਤੇ ਜਗ੍ਹਾ ਨਹੀਂ ਸੀਗੀ, ਉਹਨਾਂ ਨੇ ਸੜਕ ਤੇ ਗੱਡੀ ਲਾਤੀ। ਜਦੋਂ ਵਾਪਸ ਆਏ, ਵੈਨ ਦੇ ਪਿੱਛੇ ਸ਼ੀਸ਼ੇ ਲੱਗੇ ਹੋਏ ਨੇ ਜਿਹੜੇ ਦੋ, ਉਹ ਤੋੜ ਕੇ ਵੀ ਉਹਦਾ ਸਮਾਨ ਚੱਕ ਕੇ ਲੈ ਗਿਆ ਵਿੱਚੋਂ ਕਿੰਨਾ ਡਰਿੱਲਾਂ ਡਰੁੱਲਾਂ। ਕਹਿੰਦਾ ਹਾਲੇ ਤਾਂ ਮੇਰਾ ਭਾਰਾ ਸਮਾਨ ਪਿਆ ਸੀ ਪਿੱਛੇ ਡਰਾਈਵ ਵਾਲਾ ਇੱਦਾਂ ਦਾ ਸਮਾਨ, ਕਹਿੰਦਾ ਉਹਦੇ ਕਰਕੇ ਘੱਟ ਚੱਕਿਆ ਗਿਆ, ਕਹਿੰਦਾ ਨਹੀਂ ਉਹਨਾਂ ਨੇ ਹੋਰ ਚੱਕ ਕੇ ਲੈ ਜਾਣਾ ਸੀਗਾ। ਇੱਕ ਤਾਂ ਉਹਦਾ ਹਜ਼ਾਰ ਪੰਦਰਾਂ ਸੌ ਡਾਲਰ ਦਾ ਨੁਕਸਾਨ ਹੋਇਆ, ਦੂਜਾ ਜੇ ਉਸ ਦਿਨ ਉਹਨੂੰ ਕੰਮ ਤੇ ਵਿੱਚ ਟੂਲਾਂ ਦੀ ਲੋੜ ਹੋਈ, ਵਿਚਾਰਾ ਉਹ ਵਰਤ ਨਹੀਂ ਸਕਦਾ ਹੈਗਾ। ਕਹਿੰਦਾ ਯਾਰ ਬੰਦਾ ਮਸਾਂ ਜਾਂਦਾ ਵਾ ਐਨੀ ਠੰਡ ਦੇ ਵਿੱਚ ਸਾਰਾ ਕੁਝ, ਕਹਿੰਦਾ ਯਾਰ ਜਮੇ ਹੀ ਸਰਿਆ ਹੀ ਪਿਆ, ਕਹਿੰਦਾ ਕੋਈ ਕਹਿੰਦਾ ਵੀ ਕੋਈ ਐਕਸ਼ਨ ਹੀ ਨਹੀਂ ਹੋ ਸਕਦਾ ਹੈਗਾ ਉਹਦੇ ਉੱਤੇ, ਤਾਂ ਗੱਡੀਆਂ ਚੋਰੀ ਹੋਈ ਤੇ ਨਹੀਂ ਐਕਸ਼ਨ ਹੁੰਦਾ, ਟੂਲਾਂ ਨੂੰ ਤਾਂ ਕਿਹਨੇ ਪੁੱਛਣਾ ਵਾ।
ਸਿੰਘ ਸਾਹਿਬ ਇੱਕ ਛਿੱਲ ਕੇ ਦੇ ਦੋ।
ਹੋਰ ਰਾਜਦੀਪ ਆ ਗਿਆ। ਇਹ ਵੀ ਮੇਰੇ ਵਰਗਾ ਹੀ ਆ, ਇਹ ਵੀ ਗੰਨਾ ਨਹੀਂ ਚੂਪਦਾ। ਤੇ ਆਹ ਘਰਦਿਆਂ ਨੇ ਚੂਪ ਚੂਪ ਕੇ ਮੰਮੀ, ਚਾਚੀ, ਸਿੰਘ ਸਾਹਿਬ ਟੱਬ ਭਰ ਦਿੰਦੇ ਨੇ। ਪਹਿਲਾਂ ਵਧੀਆ ਹੁੰਦਾ ਸੀ, ਧੂਣੀ ਸੇਕੀ ਜਾਣੀ, ਨਾਲੇ ਉਹਦੇ ਤੇ ਚੂਪ ਚੂਪ ਕੇ ਗੰਨਾ ਜਿਹਾ ਸਿੱਟੀ ਜਾਣਾ।
ਹਾਂ,
ਹਾਂਜੀ, ਦਾਦਾ ਮੇਰਾ ਏਦਾਂ ਹੀ ਕਰਦਾ ਸੀ।
ਅਸੀਂ ਨਹੀਂ ਕਦੇ ਕੀਤਾ
ਉਹ ਸਾਡੇ ਕੱਚਾ ਵਿਹੜਾ ਸੀ ਨਾ, ਉਹ ਐਕਸਪੀਰੀਅੰਸ ਨਹੀਂ ਕਰ ਸਕੇ ਤੁਸੀਂ।
ਹੈ। ਉਹ ਮੈਨੂੰ ਮੈਨੂੰ ਮੈਂ ਮੇਰੀ ਉਹ ਬਾਹਲੀ ਅਲੱਗ ਚੀਜ਼ ਆ ਵੀ ਜਿਵੇਂ ਕਹਿੰਦੇ ਨੇ ਕੋਜ਼ੀ ਫੀਲਿੰਗ, ਸੋਫੇ ਤੇ ਕੰਬਲ ਸੁੱਟੇ ਹੋਏ ਨੇ, ਮੈਨੂੰ ਗਰਮੀ ਲੱਗਣ ਲੱਗ ਜਾਂਦੀ ਆ। ਮੇਰੀ ਬਾਹਲੀ ਪ੍ਰੋਬਲਮ ਆ ਉਹ।
ਹਾਂ,
ਰਾਤ ਨੂੰ ਮੈਂ ਖੇਸ ਲੈ ਕੇ ਪੈਂਦਾ ਵਾ, ਕੰਬਲ ਨਹੀਂ ਲੈਂਦਾ ਹੈਗਾ।
ਮੇਰਾ ਇੰਨਾ ਜੀ ਕਰ ਰਿਹਾ ਤੇ ਪਰ ਮੇਰੇ ਦੰਦਾਂ ਦੇ ਕੈਪ ਚੜੇ ਹੋਣ ਕਰਕੇ।
ਆ ਤੂੰ ਉਹ ਵੀ ਤੈਨੂੰ ਔਖਾ ਹੋ, ਫਿਰ ਵੀ ਔਖਾ ਹੋ, ਇਹ ਵੀ ਐਂ ਵੀ ਕਰਨਾ ਔਖਾ ਹੋਊਗਾ।
ਆ ਮੈਨੂੰ ਤੋੜ ਕੇ ਦੇ ਦਿਓ।
ਮੇਰੇ ਵੀ ਮੂਹਰੇ ਦੰਦਾਂ ਥੋੜਾ ਜਿਹਾ ਮੈਨੂੰ ਲੱਗਦਾ ਜਿਵੇਂ ਪ੍ਰੈਸ਼ਰ ਪੈਂਦਾ ਹੁੰਦਾ। ਤੇ ਰਹਿੰਦਾ ਖੁੰਦਾ ਕਹਿੰਦੇ ਟਰੰਪ ਫੱਟੇ ਚੱਕੀ ਜਾਂਦਾ ਵਾ।
ਇਹ ਧੋਤਾ ਆ।
ਜੇ ਟਰੰਪ ਨੇ ਫੱਟੇ ਚੱਕ ਤੇ ਕਹਿੰਦੇ ਕੈਨੇਡਾ 'ਚ ਢਾਈ ਲੱਖ ਤੋਂ ਲੈ ਕੇ ਦਸ ਲੱਖ ਜੌਬ ਜਾ ਸਕਦੀ ਆ। ਸਾਰੇ ਪਾਸਿਆਂ ਤੋਂ ਕੈਨੇਡਾ ਦੀ ਹੁਣ ਹੋਈ ਵੀ ਆ, ਬਾਤ ਲੱਗੀ ਪਈ ਆ ਸਾਰੇ ਪਾਸਿਆਂ ਤੋਂ। ਹੋ ਰਿਹਾ ਤੈਨੂੰ ਫੀਲ ਹੋ ਰਿਹਾ ਕੁਝ ਮਿੱਠਾ?
ਹਾਂਜੀ, ਪਰ ਰਸ ਪੀਣ ਦਾ ਹੀ ਫਾਇਦਾ, ਇਹਦਾ ਕੋਈ ਸਵਾਦ ਨਹੀਂ।
ਇਹਨੂੰ ਕੱਟ ਕੇ ਕੱਟ ਕੇ ਪੋਰੀਆਂ ਕਰਕੇ ਛੋਟੀਆਂ ਛੋਟੀਆਂ ਕਰ ਲੈ, ਛੁਰੀ ਨਾਲ ਕੱਟ ਕੇ ਕਰ ਲੈ।
ਆਹ ਅਗਲੀ ਵੀ ਛਿੱਲ ਕੇ ਦੇ ਦੇ, ਬਹੁਤ ਵੱਡੀ, ਪਲੀਜ਼।
ਹੁਣ ਨਹੀਂ ਮੈਂ ਕੋਈ ਛਿੱਲ ਕੇ ਦੇਣੀ ਹੈਗੀ, ਪਤਾ ਮਿਹਨਤ ਲੱਗਦੀ ਐ, ਐਵੇਂ ਨਹੀਂ ਆਪਾਂ ਆਪ ਛਿੱਲਣੀ।
ਰੱਬ ਨੇ ਤੁਹਾਨੂੰ।
ਰਸ ਪੀ ਲਈ ਤੂੰ, ਕੋਈ ਨਹੀਂ, ਦਸ ਪੰਦਰਾਂ ਰੁਪਏ ਦਾ।